ਪੰਜ ਦੂਤ ਹੁੰਦੇ ਆ, ਉਹ ਸਾਡੇ ਤੇ ਹਮੇਸ਼ਾ ਹਾਵੀ ਹੁੰਦੇ ਆ। ਇਹ ਸਾਨੂੰ ਮਹਾਰਾਜ ਦੀ ਬਾਣੀ ਦੇ ਵਿੱਚ ਸਮਝਾਇਆ, ਜਿਵੇਂ ਹੰਕਾਰ, ਮੋਹ, ਹਨਾ, ਮਾਇਆ, ਇਦਾਂ ਕਹਿ ਕੇ ਉਹਨਾਂ ਨੇ ਸਮਝਾਇਆ ਹੋਇਆ। ਇਹ ਸ਼ਾਂਤ ਹੋ ਜਾਂਦੇ ਜਿੱਦਾਂ ਜਿੱਦਾਂ ਤੁਸੀਂ ਸਿਮਰਨ ਕਰਦੇ ਹੋ ਨਾ, ਕਿਉਂਕਿ ਇਹ ਸਿਰਫ ਉਹਦੇ ਨਾਮ ਤੋਂ ਹੀ ਭੱਜਦੇ ਆ। ਕਿ ਪਹਿਲਾਂ ਗੁੱਸਾ ਆ ਜਾਣਾ ਜਾਂ ਬਹੁਤ ਛੇਤੀ ਕੋਈ ਚੀਜ਼ ਨੂੰ ਲੈ ਕੇ ਨਾ, ਕੋਈ ਇੰਨੀ ਗੱਲ ਨਹੀਂ ਹੈ ਬਟ ਗੁੱਸਾ ਬਹੁਤ ਵੱਡੇ ਲੈਵਲ ਤੇ ਆ ਜਾਣਾ, ਜਾਂ ਇਦਾਂ ਦੇ ਹੋਰ ਵੀ ਬਹੁਤ ਇਸ਼ੂਜ਼ ਹੁੰਦੇ ਸੀ ਲਾਈਫ ਦੇ ਵਿੱਚ, ਜਿਹਦੇ ਕਰਕੇ ਨਾ ਆਪਾਂ ਆਪਣਿਆਂ ਨੂੰ ਕਈ ਵਾਰੀ ਦੂਰ ਕਰ ਬੈਠਦੇ ਆ। ਮਹਾਰਾਜ ਸਵੇਰੇ ਪਹਿਲਾਂ ਅੰਮ੍ਰਿਤ ਵੇਲੇ ਬਾਣੀ ਪੜਵਾਉਂਦੇ ਆ, ਪੰਜ ਬਾਣੀਆਂ ਮਹਾਰਾਜ ਨੇ ਹੁਕਮ ਚ ਕਹੀਆਂ, ਉਹ ਪੜ੍ਹ ਲਈਦੀਆਂ। ਉਸ ਤੋਂ ਬਾਅਦ ਛੋਟੀ ਜਿਹੀ ਬ੍ਰੇਕ ਲੈ ਕੇ ਜਸਟ ਥੋੜਾ ਜਿਹਾ ਜਿਵੇਂ ਆਪਣੇ ਆਪ ਨੂੰ ਹਨਾ ਇੱਕ ਫਰੈਸ਼ ਜਿਹਾ ਫੀਲ ਕਰਾ ਕੇ ਫਿਰ ਆਪਾਂ ਜਾਪ ਤੇ ਬਹਿ ਜਾਂਦੇ ਹਾਂ, ਜਿਹਨੂੰ ਆਪਾਂ ਕਹਿੰਦੇ ਨੇ ਬੰਦਗੀ, ਵਾਹਿਗੁਰੂ ਨਾਮ ਦਾ ਸਿਮਰਨ। ਜੋ ਹੋ ਰਿਹਾ ਹੈ, ਅਗਰ ਆਪਾਂ ਆਪ ਕੋਸ਼ਿਸ਼ ਕਰਦੇ ਹਾਂ ਨਾ ਵਾਹਿਗੁਰੂ ਜੀ, ਅਗਰ ਆਪਣੀ ਜਿੱਦ ਹੁੰਦੀ ਕਿ ਇਹ ਤਾਂ ਆਪਾਂ ਕਰਕੇ ਹੀ ਰਹਿਣਾ ਹੈ। ਜੇ ਆਪਾਂ ਜਿੱਦ ਨਾਲ ਮਹਾਰਾਜ ਨੂੰ ਪਾਣਾ ਚਾਹਾਂਗੇ ਨਾ, ਤਾਂ ਮੇਰੇ ਖਿਆਲ ਨਾਲ ਉਹ ਕਦੀ ਵੀ ਨਹੀਂ ਹੋ ਸਕਦਾ। ਜਦੋਂ ਪ੍ਰੇਮ ਨਾਲ ਪਾਣਾ ਚਾਹੋ ਨਾ, ਜਦੋਂ ਉਹਦੇ ਅੱਗੇ ਗਿਰ ਜਾਓ, ਉਹਨੂੰ ਆਪਣਾ ਸੀਸ ਦੇ ਦਿਓ, ਉਹਨੂੰ ਸਭ ਸੌਂਪ ਦਿਓ, ਫਿਰ ਉਹ ਚਲਾਉਣਾ ਸ਼ੁਰੂ ਕਰਦਾ ਹੈ ਤੁਹਾਨੂੰ।
ਤਿਆਰ ਹੋਣ 'ਚ, ਬਾਣਾ ਪਾਉਣ 'ਚ, ਦੁਮਾਲਾ ਪਾਉਣ 'ਚ ਕਿੰਨਾ ਟਾਈਮ ਲੱਗਦਾ ਜਾਂ ਤੁਹਾਨੂੰ ਕੀ ਐਕਸਪੀਰੀਅੰਸ ਹੈ ਤੁਹਾਡਾ, ਕਿੰਨੀ ਦੇਰ 'ਚ ਤੁਸੀਂ ਬੰਨ੍ਹ ਲੈਂਦੇ ਹੋ, ਕਿੰਨੀ ਦੇਰ 'ਚ ਤੁਸੀਂ ਤਿਆਰ ਹੋ ਜਾਂਦੇ ਹੋ?
कहते हैं ना, जब आप ध्यान में बैठते हो तो आप समय से परे होते हो। जब आप तैयार भी हो रहे होते हो ना उस पति के लिए, उस एक के लिए, तब भी आप समय से परे हो रहे होते हो, आपको नहीं पता लगता कितना टाइम लग गया।
ਯੂਜੂਅਲੀ ਜਿਵੇਂ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਵੀ ਫੋਟੋ ਦੇਖੀ ਹੈ ਜਾਂ ਜਿਵੇਂ ਵੀ ਆਪਾਂ ਉਹਨਾਂ ਦਾ ਸਰੂਪ ਹਮੇਸ਼ਾ ਦੇਖਦੇ ਰਹਿੰਦੇ ਹਾਂ, ਉਹਨਾਂ ਦੇ ਉੱਤੇ ਆ ਮੋਰ ਪੰਖੀ ਮੈਂ ਬਹੁਤ ਘੱਟ ਦੇਖਿਆ ਹੈ ਤੇ ਇਹ ਮੇਰੇ ਹਿਸਾਬ ਨਾਲ ਤਾਂ ਕ੍ਰਿਸ਼ਨ ਜੀ ਨੂੰ ਡਿਪਿਕਟ ਕਰਦਾ ਹੈ। ਤੁਸੀਂ ਇਹ ਲਗਾਇਆ ਹੋਇਆ, ਇਹਦੇ ਪਿੱਛੇ ਕੋਈ ਕਾਰਨ ਹੈਗਾ?
जब पिताजी ने बाणा बख्शा था मुझे, कुकर को बाणा बख्शा, तो साथ में ना मोर पंख भी बख्श दिया था। ये मोर पंख मुझे गुरुद्वारे से, हाँ, से ही बख्शा हुआ है गुरु जी, इसे ये मैं हमेशा लगाती हूँ।
ਆਪਣਾ ਲਾਈਫ 'ਚ ਵੀ ਕਾਫੀ ਚੇਂਜਸ ਆਏ ਹੋਣਗੇ।
ਇੱਕ ਸਾਹਮਣੇ ਉਹ ਲੜਕਾ ਬੜੀ ਤੇਜ਼ ਭੱਜਦਾ ਆ ਰਿਹਾ, ਉਹਦੇ ਮਗਰ ਪੁਲਿਸ ਵਾਲੇ ਪਏ ਹੋਏ ਸੀ ਉਹਨੂੰ ਫੜਨ। ਧੁੰਦ ਦਾ ਟਾਈਮ ਸੀ, ਉਹ ਤੋਂ ਥੋੜੇ ਠੰਡ ਦਾ ਟਾਈਮ ਸੀ।
ਸੱਤ ਬਚਨ।
ਉਹ ਜਦੋਂ ਬਿਲਕੁਲ ਸਾਡੇ ਕੋਲ ਆਇਆ, ਕਹਿੰਦਾ ਤੁਸੀਂ ਮੈਨੂੰ ਬਚਾ ਲਓ, ਬਾਣਾ ਦੇਖ ਕੇ।
ਸੋਸ਼ਲ ਮੀਡੀਆ ਤੇ ਹਾਈਪ ਲੈਣ ਲਈ ਤੁਸੀਂ ਦੋਨਾਂ ਨੇ ਇਹ ਸਾਰਾ ਕੁਝ ਇੱਕ ਕਨਸੈਪਟ ਕੀਤਾ ਹੈ। ਮੈਂ ਤੁਹਾਡੇ ਹੇਟ ਕਮੈਂਟ ਤੋਂ ਪੜ੍ਹ ਕੇ ਇਹੀ ਤੁਹਾਡਾ ਮੇਰਾ ਅਗਲਾ ਸਵਾਲ
ਪੜ੍ਹ ਕੇ। ਜੀ ਵਾਹਿਗੁਰੂ ਜੀ, ਆਪਾਂ ਕਹਿੰਦੇ ਆ ਕਿ ਐਸੀ ਫੇਮਸ ਸਾਰੇ ਲੈਣ ਲਈ ਆਉਣ, ਐਸਾ ਕੰਮ ਕਰਨ ਲਈ ਹੋਰ ਵੀ ਪ੍ਰੇਰਿਤ ਹੋ ਕੇ ਆਉਣ ਕਿ ਆਪਾਂ ਕੁਝ ਗਲਤ ਤਾਂ ਨਹੀਂ ਸਿਖਾ ਰਹੇ, ਆਪਾਂ ਆਪਣੇ ਗੁਰੂ ਸਾਹਿਬ ਦੀ ਗੱਲ ਕਰ ਰਹੇ ਹਾਂ, ਆਪਾਂ ਕੋਈ ਕੰਟਰੋਵਰਸੀ ਕੋਈ ਵੀਡੀਓ ਨਹੀਂ ਪਾ ਰਹੇ, ਆਪਾਂ ਸਿਰਫ ਉਹ ਉਪਦੇਸ਼ ਕਹਿ ਰਹੇ ਹਾਂ ਜੋ ਗੁਰੂ ਨਾਨਕ ਦੇਵ ਜੀ, ਜੋ ਗੁਰੂ ਗੋਬਿੰਦ ਸਿੰਘ ਜੀ, ਜੋ ਸਾਡੀ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਸਮਝਾਇਆ।
ਸਤ ਬਚਨ। ਸਤ ਬਚਨ।
ਜਾਂ ਮਹਾਰਾਜ ਕਹਿੰਦੇ ਕਿ ਜਾਪ ਕਰਾਉਣਾ ਬਹੁਤ ਵੱਡਾ ਪੁੰਨ ਹੈ ਤੁਹਾਡੇ ਲਈ, ਤੇ ਆਪਾਂ ਸੰਗਤ ਨੂੰ ਇਹ ਕਹਿੰਦੇ ਹਾਂ ਕਿ ਆਓ ਆਪਾਂ ਜਾਪ ਕਰੀਏ ਵਾਹਿਗੁਰੂ ਨਾਮ ਦਾ।
ਤੁਹਾਡੀ ਸਾਰੀ ਦਿਨ ਦੀ ਰੂਟੀਨ ਕੀ ਰਹਿੰਦੀ? ਕਿਉਂਕਿ ਪਹਿਲੇ ਤਾਂ ਤੁਸੀਂ ਬਿਲਕੁਲ ਡਿਫਰੈਂਟ ਲਾਈਫ 'ਚ ਸੀਗੇ, ਅੱਜ ਤੋਂ ਤੁਸੀਂ ਕਹਿ ਲਓ ਥੋੜਾ ਟਾਈਮ ਪਹਿਲੇ।
ਸਤ ਬਚਨ ਵਾਹਿਗੁਰੂ ਜੀ।
ਤੇ ਹੁਣ ਬਿਲਕੁਲ ਚੇਂਜ, you know, ਤੁਹਾਡੀ ਗੱਲ ਕਰਨ 'ਚ ਵੀ ਮੈਂ ਦੇਖ ਸਕਦੀ ਹਾਂ ਕਿ ਕਾਫੀ ਬਦਲਾਵ ਹੈ। ਤੁਸੀਂ ਹਰ ਚੀਜ਼ 'ਚ ਵਾਹਿਗੁਰੂ ਜੀ, ਸਤ ਵਚਨ। ਮੈਨੂੰ ਲੱਗਦਾ ਇਹ ਲਾਈਫ 'ਚ ਟਰਾਂਸਫਾਰਮ ਕਰਨਾ ਵੀ ਬਹੁਤ ਔਖੀ ਚੀਜ਼ ਹੈ।
ਜੀ, ਵਾਹਿਗੁਰੂ।
ਇਹ ਸਹਿਜ, ਇਹ ਸੁਭਾਵ ਆਪਣੇ ਅੰਦਰ ਲੈ ਕੇ ਆਣਾ ਵੀ ਮੈਨੂੰ ਲੱਗਦਾ ਹੈ ਬੜਾ ਡਿਫਰੈਂਸ ਹੈ। ਤੇ ਤੁਸੀਂ ਆਪਣੇ ਆਪ 'ਚ ਕੀ ਡਿਫਰੈਂਸ ਫੀਲ ਕਰਦੇ ਹੋ, ਉਹ ਮੈਨੂੰ ਜ਼ਰੂਰ।
ਜੀ ਵਾਹਿਗੁਰੂ ਜੀ, ਇਹਦੇ ਚ ਇੱਦਾਂ ਹੋਇਆ ਵਾਹਿਗੁਰੂ ਜੀ, ਸੱਚੀ ਗੱਲ ਹੈ ਕਿ ਪਹਿਲਾਂ ਗੁੱਸਾ ਆ ਜਾਣਾ ਜਾਂ ਬਹੁਤ ਛੇਤੀ ਕੋਈ ਚੀਜ਼ ਨੂੰ ਲੈ ਕੇ ਨਾ ਕੋਈ ਇੰਨੀ ਗੱਲ ਨਹੀਂ ਹੈ, ਬਟ ਗੁੱਸਾ ਬਹੁਤ ਵੱਡੇ ਲੈਵਲ ਤੇ ਆ ਜਾਣਾ, ਜਾਂ ਇਦਾਂ ਦੇ ਹੋਰ ਵੀ ਬਹੁਤ ਇਸ਼ੂਜ਼ ਹੁੰਦੇ ਸੀ ਲਾਈਫ ਦੇ ਵਿੱਚ, ਜਿਹਦੇ ਕਰਕੇ ਨਾ ਆਪਾਂ ਆਪਣਿਆਂ ਨੂੰ ਕਈ ਵਾਰੀ ਦੂਰ ਕਰ ਬੈਠਦੇ ਹਾਂ। ਪੰਜ ਦੂਤ ਹੁੰਦੇ ਆ, ਉਹ ਸਾਡੇ ਤੇ ਹਮੇਸ਼ਾ ਹਾਵੀ ਹੁੰਦੇ ਆ। ਇਹ ਸਾਨੂੰ ਮਹਾਰਾਜ ਦੀ ਬਾਣੀ ਦੇ ਵਿੱਚ ਸਮਝਾਏ, ਜਿਵੇਂ ਹੰਕਾਰ, ਮੋਹ, ਹਨਾ, ਮਾਇਆ, ਇਦਾਂ ਕਹਿ ਕੇ ਉਹਨਾਂ ਨੇ ਸਮਝਾਇਆ ਹੋਇਆ। ਇਹ ਸ਼ਾਂਤ ਹੋ ਜਾਂਦੇ ਜਿੱਦਾਂ ਜਿੱਦਾਂ ਤੁਸੀਂ ਸਿਮਰਨ ਕਰਦੇ ਹੋ ਨਾ, ਕਿਉਂਕਿ ਇਹ ਸਿਰਫ ਉਹਦੇ ਨਾਮ ਤੋਂ ਹੀ ਭੱਜਦੇ ਆ। ਅਸਲ ਦੇ ਵਿੱਚ ਆਪਾਂ ਹੋਰ ਜੋ ਮਰਜ਼ੀ ਕਰ ਲਈਏ, ਉਹਨਾਂ ਦਾ ਪ੍ਰਭਾਵ ਹੋਰ ਉਲਟਾ ਵੱਧਦਾ ਜਾਏਗਾ ਸਾਡੇ ਉੱਤੇ। ਤੇ ਕੁਝ ਸਮਾਂ ਐਸਾ ਵੀ ਆ ਜਾਂਦਾ ਜਦੋਂ ਕਹਿੰਦੇ ਨਾ ਇਹਦਾ ਆਪਣੇ ਉੱਤੇ ਕੋਈ ਕੰਟਰੋਲ ਹੀ ਨਹੀਂ ਹੈ, ਇਹ ਬੋਲਣ ਲੱਗਿਆ ਨਹੀਂ ਸੋਚਦਾ, ਇਹ ਕੁਝ ਕਹਿਣ ਲੱਗਿਆ ਨਹੀਂ ਸੋਚਦਾ, ਜਾਂ ਇਹਦੇ ਅੰਦਰ ਗੁੱਸਾ ਬਹੁਤ ਜ਼ਿਆਦਾ ਆ ਜਾਂਦਾ। ਉਹਦਾ ਰੀਜ਼ਨ ਇਹ ਹੁੰਦਾ ਵਾਹਿਗੁਰੂ ਜੀ। ਤੇ ਜਿਹੜੀ ਹੁਣ ਸਹਿਜ ਅਵਸਥਾ ਅਗਰ ਤੁਹਾਨੂੰ ਲੱਗ ਰਹੀ ਹੈ, ਵੈਸੇ ਆਪਾਂ ਨਹੀਂ ਕਹਿੰਦੇ ਕਿ ਸਾਡੇ ਅੰਦਰ ਹੈ, ਪਰ ਉਹ ਸਭ ਮਹਾਰਾਜ ਦਾ ਹੀ ਬਖਸ਼ਿਆ ਹੋਇਆ ਵਾਹਿਗੁਰੂ ਜੀ। ਇੱਕ ਤੁਸੀਂ ਪਹਿਲਾਂ ਕੁਐਸਚਨ ਪੁੱਛਿਆ ਸੀ, ਸੌਰੀ ਮੈਂ ਤੁਹਾਨੂੰ ਉਹਦਾ ਆਨਸਰ ਦੇਣਾ ਭੁੱਲ ਗਿਆ ਸੀ। ਤੁਸੀਂ ਪੁੱਛਿਆ ਸੀ ਕਿ ਜਾਪ ਕਿੰਨੇ ਟਾਈਮ ਲਈ ਹੋ ਰਿਹਾ ਹੈ ਨਾ। ਦੇਖੋ, ਮਹਾਰਾਜ ਨੇ ਰੂਟੀਨ ਤੇ ਬਿੱਧ ਐਸੀ ਬਣਾਈ ਹੈ ਕਿ ਮਹਾਰਾਜ ਸਵੇਰੇ ਪਹਿਲਾਂ ਅੰਮ੍ਰਿਤ ਵੇਲੇ ਬਾਣੀ ਪੜਵਾਉਂਦੇ ਆ, ਪੰਜ ਬਾਣੀਆਂ ਮਹਾਰਾਜ ਨੇ ਹੁਕਮ ਚ ਕਹੀਆਂ, ਉਹ ਪੜ੍ਹ ਲਈਦੀਆਂ। ਉਸ ਤੋਂ ਬਾਅਦ ਛੋਟੀ ਜਿਹੀ ਬ੍ਰੇਕ ਲੈ ਕੇ ਜਸਟ ਥੋੜਾ ਜਿਹਾ ਜਿਵੇਂ ਆਪਣੇ ਆਪ ਨੂੰ ਹਨਾ ਇੱਕ ਫਰੈਸ਼ ਜਿਹਾ ਫੀਲ ਕਰਾ ਕੇ ਫਿਰ ਆਪਾਂ ਜਾਪ ਤੇ ਬਹਿ ਜਾਂਦੇ ਹਾਂ, ਜਿਹਨੂੰ ਆਪਾਂ ਕਹਿੰਦੇ ਨੇ ਬੰਦਗੀ, ਵਾਹਿਗੁਰੂ ਨਾਮ ਦਾ ਸਿਮਰਨ। ਆਪਾਂ ਸੋਚਦੇ ਕੁਝ ਹਾਂ ਵੀ ਆਪਾਂ ਅੱਧਾ ਘੰਟਾ ਬੈਠਾਂਗੇ, 15 ਮਿੰਟ ਬੈਠਾਂਗੇ, ਘੰਟਾ ਬੈਠਾਂਗੇ, ਬਟ ਮਹਾਰਾਜ ਇੰਨਾ ਪ੍ਰੇਮ ਕਰਦੇ ਹੈ, ਉਹਦੇ ਨਾਮ 'ਚ ਇੰਨਾ ਰਸ ਹੈ, ਇਹ ਤਾਂ ਜਿੱਦਾਂ ਜਿੱਦਾਂ ਆਪਾਂ ਉਸ ਰਾਹ ਤੇ ਚੱਲਦੇ ਹਾਂ ਤਾਂ ਹੀ ਐਕਸਪੀਰੀਅੰਸ ਕਰ ਸਕਦੇ ਹਾਂ ਵਾਹਿਗੁਰੂ ਜੀ। ਅਗਰ ਆਪਾਂ ਬੋਲ ਕੇ ਸਮਝਾਉਣਾ ਚਾਹਾਂਗੇ ਤਾਂ ਹੋ ਸਕਦਾ ਹੈ ਉਹ ਪੂਰਾ ਨਹੀਂ ਪਏਗਾ, ਬਟ ਇਹ ਕਿ ਸਾਨੂੰ ਵੀ ਨਹੀਂ ਪਤਾ ਲੱਗਦਾ ਕਿ ਮਹਾਰਾਜ ਕਿੰਨੀ ਦੇਰ ਬਿਠਾ ਜਾਂਦੇ ਆ। ਮਤਲਬ ਸਾਰਾ ਕੁਝ ਜੋ ਹੋ ਰਿਹਾ ਹੈ, ਅਗਰ ਆਪਾਂ ਆਪ ਕੋਸ਼ਿਸ਼ ਕਰਦੇ ਹਾਂ ਨਾ ਵਾਹਿਗੁਰੂ ਜੀ, ਅਗਰ ਆਪਣੀ ਜਿੱਦ ਹੁੰਦੀ ਕਿ ਇਹ ਤਾਂ ਆਪਾਂ ਕਰਕੇ ਹੀ ਰਹਿਣਾ ਹੈ, ਜੇ ਆਪਾਂ ਜਿੱਦ ਨਾਲ ਮਹਾਰਾਜ ਨੂੰ ਪਾਣਾ ਚਾਹਾਂਗੇ ਨਾ ਤਾਂ ਮੇਰੇ ਖਿਆਲ ਨਾਲ ਉਹ ਕਦੀ ਵੀ ਨਹੀਂ ਹੋ ਸਕਦਾ। ਜਦੋਂ ਪ੍ਰੇਮ ਨਾਲ ਪਾਣਾ ਚਾਹੋ ਨਾ, ਜਦੋਂ ਉਹਦੇ ਅੱਗੇ ਗਿਰ ਜਾਓ, ਉਹਨੂੰ ਆਪਣਾ ਸੀਸ ਦੇ ਦਿਓ, ਉਹਨੂੰ ਸਭ ਸੌਂਪ ਦਿਓ, ਫਿਰ ਉਹ ਚਲਾਉਣਾ ਸ਼ੁਰੂ ਕਰਦਾ ਤੁਹਾਨੂੰ। ਫਿਰ ਉਹ ਕਹਿੰਦਾ ਇਹ ਬੱਚਾ ਬਹੁਤ ਪਿਆਰ ਨਾਲ ਮੇਰੇ ਹੁਕਮ 'ਚ ਆਇਆ ਹੈ, ਤੇ ਉਹ ਆਪਣੇ ਹੁਕਮ 'ਚ ਚਲਾਉਣ ਲੱਗ ਜਾਂਦਾ। ਜਦੋਂ ਆਪਾਂ ਆਪਣੇ ਮਨ ਨੂੰ ਅੱਗੇ ਲੈ ਕੇ ਚੱਲਦੇ ਹਾਂ ਕਿ ਨਹੀਂ, ਮੰਨ ਲਓ ਮੇਰੇ ਮਨ 'ਚ ਹੈ ਕਿ ਮੈਂ ਪਾ ਲੈਣਾ ਉਹਨੂੰ, ਮੈਂ ਨਾਮ ਹੀ ਇੰਨਾ ਜਪੂੰਗਾ ਕਿ ਉਹ ਮੈਨੂੰ ਕਿਉਂ ਨਹੀਂ ਮਿਲੇਗਾ, ਐਦਾਂ ਕਿੱਦਾਂ ਨਹੀਂ ਮਿਲੇਗਾ, ਉਹ ਸਾਰੀਆਂ ਹੰਕਾਰ ਦੀਆਂ ਨਿਸ਼ਾਨੀਆਂ। ਪਰ ਜਦੋਂ ਮਹਾਰਾਜ ਇਹ ਕਹਿੰਦੇ ਆ ਸਾਡੀ ਔਕਾਤ ਨਹੀਂ ਤੇਰੇ ਦਰਸ਼ਨ ਕਰਨ ਦੀ, ਸਾਡੀ ਔਕਾਤ ਨਹੀਂ ਤੇਰੇ ਰਾਹ ਤੇ ਚੱਲਣ ਦੀ, ਤੇ ਨਾ ਸਾਡੇ ਤੋਂ ਹੋਣਾ, ਤੂੰ ਆਪ ਕਰਾ ਲੈ ਵਾਹਿਗੁਰੂ। ਇਹ ਇੱਕ ਮਹਾਰਾਜ ਨੇ ਸਿਖਾਇਆ, ਇਹ ਆਪਾਂ ਆਪਣੇ ਵੱਲੋਂ ਨਹੀਂ ਕਹਿ ਰਹੇ। ਮਹਾਰਾਜ ਨੇ ਕਿਹਾ ਸੀ ਕਿ ਆਪਾਂ ਵੀ ਇੱਦਾਂ ਹੀ ਗਏ ਸੀ ਤੇ ਤੁਸੀਂ ਵੀ ਇੱਦਾਂ ਹੀ ਆਣਾ।
ਇੱਕ ਮੈਨੂੰ ਹੋਰ ਸਵਾਲ ਹੈ, ਕਿਉਂਕਿ ਬਿਲਕੁਲ ਹੀ ਆਪਾਂ ਵੈਸੇ ਤਾਂ ਤਿਆਰ ਹੋ ਜਾਂਦੇ ਹਾਂ ਕੁਇਕਲੀ, ਇੱਕ ਸ਼ਰਟ ਪਾਈ, ਇੱਕ ਜੀਨਸ ਪਾਈ ਤੇ ਤੁਸੀਂ ਤਿਆਰ ਹੋ ਗਏ।
ਤੁਸੀਂ ਦੱਸਿਓ।
ਲੇਕਿਨ ਤੁਸੀਂ ਪਲੀਜ਼ ਇਹ ਦੱਸੋ ਕਿ ਤੁਹਾਨੂੰ ਸਵੇਰੇ ਉੱਠ ਕੇ ਤਿਆਰ ਹੋਣ ਚ, ਬਾਣਾ ਪਾਉਣ ਚ, ਦੁਮਾਲਾ ਪਾਉਣ ਚ ਕਿੰਨਾ ਟਾਈਮ ਲੱਗਦਾ ਹੈ, ਜਾਂ ਤੁਹਾਨੂੰ ਕੀ ਐਕਸਪੀਰੀਅੰਸ ਹੈ ਤੁਹਾਡਾ, ਕਿੰਨੀ ਦੇਰ ਚ ਤੁਸੀਂ ਬੰਨ੍ਹ ਲੈਂਦੇ ਹੋ, ਕਿੰਨੀ ਦੇਰ ਚ ਤੁਸੀਂ ਤਿਆਰ ਹੋ ਜਾਂਦੇ ਹੋ?
वाहिगुरु जी, जैसे मानो कोई नई अभी ब्राइड है, कोई दुल्हन है, ठीक है, वो सुबह उठती है, वो सोचती है कि अब मैंने तैयार होना है, वो पूरा अच्छे से टाइम लेगी। क्यों? क्योंकि उसे पता है कि मैं किसके लिए सज रही हूँ, अपने पति के लिए।
ये कुकर अपने पति के लिए सज रहे होते, उस एक के लिए।
ਬਿਲਕੁਲ।
तो बड़े प्रेम से सारी चीज हो रही होती है वाहिगुरु जी। बाणी पढ़ते पढ़ते बाणा पाना, सिमरन, सिमरन करते करते ही दमाला सजाना वाहिगुरु जी, शस्त्र धारी करना, ठीक है वाहिगुरु जी। तो आप लगा लो, जब कहते हैं ना, जब आप ध्यान में बैठते हो तो आप समय से परे होते हो। जब आप तैयार भी हो रहे होते ना उस पति के लिए, उस एक के लिए, तब भी आप समय से परे हो रहे होते हो, आपको नहीं पता लगता कितना टाइम लग गया, है ना वाहिगुरु जी। तो ये प्रेम है उसके लिए कि ये वो वाली चीज, जैसे पहले सजना जैसे मेरे को होता था, है ना, अब ये ना बिल्कुल चेंज हो गया। अब ऐसा हो गया कि ये जो बाना है ना, ये मुझे उसके लिए पाना है। ये जो ताज बख्शा है ना, ये उसका ही बख्शा हुआ है, ये बड़े प्यार से बांधना है, ये नहीं कि जल्दी सत वचन
ਸਿੱਖਿਆ ਵੀ ਹੋਣਾ ਹੈ ਪਹਿਲੇ ਤਾਂ।
ਵਾਹਿਗੁਰੂ।
ये पिताजी ने ही मदद करी वाहिगुरु जी, ये पिताजी ने ही मदद करी खुद कि कितने गुरमुख हैं वो, उन्होंने सिखाया कि ऐसे करके ऐसे करना है। देखो, आप खुद प्रैक्टिस करोगे तभी होगा, है ना वाहिगुरु जी। तो ये पिताजी ही मदद करते हैं वाहिगुरु जी।
ਮੇਰਾ ਹੋਰ ਸਵਾਲ ਹੈ, ਯੂਜੂਅਲੀ ਜਿਵੇਂ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਵੀ ਫੋਟੋ ਦੇਖੀ ਹੈ ਜਾਂ ਜਿਵੇਂ ਵੀ ਆਪਾਂ ਉਹਨਾਂ ਦਾ ਸਰੂਪ ਹਮੇਸ਼ਾ ਦੇਖਦੇ ਰਹਿੰਦੇ ਹਾਂ, ਉਹਨਾਂ ਦੇ ਉੱਤੇ ਆ ਮੋਰ ਪੰਖੀ ਮੈਂ ਬਹੁਤ ਘੱਟ ਦੇਖਿਆ ਹੈ ਤੇ ਇਹ ਮੇਰੇ ਹਿਸਾਬ ਨਾਲ ਤਾਂ ਕ੍ਰਿਸ਼ਨ ਜੀ ਨੂੰ ਡਿਪਿਕਟ ਕਰਦਾ ਹੈ। ਤੁਸੀਂ ਇਹ ਲਗਾਇਆ ਹੋਇਆ, ਇਹਦੇ ਪਿੱਛੇ ਕੋਈ ਕਾਰਨ ਹੈਗਾ?
नहीं वाहिगुरु जी, कारण तो नहीं है, बट ये जरूर है कि हाँ, मुझे बहुत अच्छा लगा जब पिताजी ने बाणा बख्शा था मुझे, कुकर को बाणा बख्शा, तो साथ में ना मोर पंख भी बख्श दिया था। ये मोर पंख मुझे गुरुद्वारे से, हाँ, से ही बख्शा वाहिगुरु जी, इसे ये मैं हमेशा लगाती हूँ।
ਅਸਲ 'ਚ ਵਾਹਿਗੁਰੂ ਜੀ ਇਦਾਂ ਆ ਜਾਂਦਾ ਹੈ ਕਿ ਜਿਵੇਂ ਨਾ ਮਹਾਰਾਜ ਨੇ ਦਸਤਾਰ ਦਮਾਲਾ ਬਖਸ਼ਿਆ ਹੈ, ਇਹ ਸਾਡੇ ਲਈ ਤਾਜ ਹੈ।
ਤਾਜ, ਹਾਂ।
ਤਾਜ ਨੂੰ ਨਾ ਸਜਾਉਣ ਦਾ ਇੱਕ ਆਪਣਾ ਹੀ ਮਜ਼ਾ ਹੈ।
ਆਪਣਾ।
ਆਪਾਂ ਨਾ ਕਈ ਨਿਹੰਗ ਸਿੰਘਾਂ ਨੂੰ ਮਿਲੇ ਸੀ ਜਿਨ੍ਹਾਂ ਨੇ ਇੱਥੇ ਇਹਨਾਂ ਇਸ ਦੀ ਜਗ੍ਹਾ ਤੇ ਗੁਲਾਬ ਦਾ ਫੁੱਲ, ਜਿਹਨੂੰ ਜੋ ਪਸੰਦ ਹੈ। ਹੁਣ ਜਿਵੇਂ ਇਹਨਾਂ ਨੂੰ ਨਾ ਮੋਰ ਨਾਲ ਲਗਾਵ ਹੈ, ਤਾਂ ਇਹਦੇ ਬਿਨਾ ਕਦੀ ਬਾਹਰ ਨਹੀਂ ਨਿਕਲਦੇ ਵਾਹਿਗੁਰੂ ਜੀ।
जैसे ये शस्त्र, ये हमारे पीर हैं सारे, इनके बिना हम नहीं निकल सकते।
हाँ जी। ਇਹ ਤੁਸੀਂ ਹਮੇਸ਼ਾ ਪਾ ਕੇ ਰੱਖਦੇ ਹੋ?
ਸਤ ਬਚਨ ਵਾਹਿਗੁਰੂ ਜੀ, ਸਤ ਬਚਨ।
ਸੌਣ ਲੱਗੇ ਤੁਸੀਂ ਇਹਨੂੰ?
हाँ जी, ਸੌਣ ਲੱਗੇ, हाँ जी, बट शस्त्र अपने पास ही रखती हूँ तब भी वाहिगुरु जी, हाँ जी।
ਸੋਣਾ ਉੱਠਣਾ ਸਭ ਇਹਨਾਂ ਦੇ ਨਾਲ ਹੈ ਵਾਹਿਗੁਰੂ।
ਵਾਹਿਗੁਰੂ।
ਲਾਈਫ ਕਾਫੀ ਚੇਂਜ ਹੋ ਗਈ ਤੁਹਾਡੀ ਦੋਨਾਂ ਦੀ।
ਬਹੁਤ,
ਬਹੁਤ ਵਾਹਿਗੁਰੂ ਜੀ।
ਪਰਸਨਲ ਲਾਈਫ 'ਚ ਵੀ ਕਾਫੀ ਚੇਂਜਸ ਆਏ ਹੋਣਗੇ?
ਜੀ ਵਾਹਿਗੁਰੂ ਜੀ, ਪਰਸਨਲ ਲਾਈਫ 'ਚ ਬਹੁਤ ਚੇਂਜ ਆਏ ਨੇ।
ਸਤ ਬਚਨ, ਬਹੁਤ।
ਅਸਲ 'ਚ ਵਾਹਿਗੁਰੂ ਜੀ ਹੁੰਦਾ ਪਤਾ ਕੀ ਹੈ ਕਿ ਅੱਗੇ ਆਪਾਂ ਕਿਸੇ 'ਚ ਵਿਚਰਨਾ ਉਹ ਠੀਕ ਹੈ, ਜਿਵੇਂ ਨਾਰਮਲੀ ਸਭ ਹੁੰਦਾ ਉਦਾਂ ਹੀ ਹੋ ਰਿਹਾ ਸੀ। ਹੁਣ ਜਿੱਦਾਂ ਸਾਡੇ ਅੰਦਰ ਮਹਾਰਾਜ ਆਪਣਾ ਨਾਮ ਉਤਾਰ ਰਹੇ ਹੈ, ਤੁਸੀਂ ਦੇਖਿਓ ਵਾਹਿਗੁਰੂ ਜੀ, ਐਕਸਪੀਰੀਅੰਸ ਹੈ, ਹੋ ਸਕਦਾ ਸਾਨੂੰ ਦੱਸਣ 'ਚ ਨਾ ਆਵੇ, ਠੀਕ ਹੈ।
ਵਾਹਿਗੁਰੂ।
ਜਿਹੜੀ ਚੀਜ਼ ਸਾਹਮਣੇ ਕੋਈ, ਮੰਨ ਲਓ ਇੱਕ ਦਿਨ ਆਪਾਂ ਪੈਦਲ ਚੱਲ ਰਹੇ ਸੀ, ਇੱਕ ਸਾਹਮਣੇ ਉਹ ਲੜਕਾ ਬੜੀ ਤੇਜ਼ ਭੱਜਦਾ ਆ ਰਿਹਾ, ਉਹਦੇ ਮਗਰ ਪੁਲਿਸ ਵਾਲੇ ਪਏ ਹੋਏ ਸੀ ਉਹਨੂੰ ਫੜਨ ਲਈ। ਧੁੰਦ ਦਾ ਟਾਈਮ ਸੀ ਉਦੋਂ, ਥੋੜੇ ਠੰਡ ਦਾ ਟਾਈਮ ਸੀ।
ਸਤ ਬਚਨ।
ਉਹ ਜਦੋਂ ਬਿਲਕੁਲ ਸਾਡੇ ਕੋਲ ਆਇਆ, ਕਹਿੰਦਾ ਤੁਸੀਂ ਮੈਨੂੰ ਬਚਾ ਲਓ, ਬਾਣਾ ਦੇਖ ਕੇ।
ਆਪਾਂ ਉਹਦਾ ਹੱਥ ਫੜਿਆ ਕਿ ਵੀਰ ਦੱਸ ਕੀ ਹੋਇਆ? ਕਹਿੰਦਾ ਵੀਰੇ ਪੁਲਿਸ ਮੇਰੇ ਮਗਰ ਪਈ ਹੈ, ਮੈਨੂੰ ਫੜ ਰਹੀ ਹੈ। ਮੈਂ ਕਿਹਾ ਚਲੋ ਉਹਨਾਂ ਨੂੰ ਆ ਲੈਣ ਦੇ, ਵੀ ਪੁੱਛ ਲੈਂਦੇ ਆ ਕੀ ਗੱਲ ਹੈ, ਹੋ ਸਕਦਾ ਤੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ। ਪੁਲਿਸ ਆਂਦੀ ਹੈ, ਉਹਨੂੰ ਇੱਕਦਮ ਗੁੱਸੇ 'ਚ ਮਾਰਨ ਲੱਗਦੇ ਆ, ਤਾਂ ਪਹਿਲਾਂ ਉਹ ਸਾਨੂੰ ਦੇਖ ਕੇ ਖੜ ਜਾਂਦੇ ਆ। ਕਹਿੰਦੇ ਬਾਬਾ ਜੀ, ਇਹਨਾਂ ਨੂੰ ਕਹਿੰਦੇ ਆ ਕਿ ਇਹ ਨਾ, ਹਾਂਜੀ, ਬੜੀ ਇੱਜ਼ਤ ਮਾਨ ਦੇ ਕੇ, ਤੇ ਉਹ ਸਾਡੀ ਗੱਲ ਨੂੰ ਸੁਣਦੇ ਆ।
ਬਹੁਤ, ਬਹੁਤ।
ਕਹਿੰਦੇ ਆ ਕਿ ਵੀਰ ਜੀ ਇਹਨਾਂ ਨੇ ਨਾ ਏਦਾਂ ਏਦਾਂ ਕਰਕੇ ਇਹਨਾਂ ਤੋਂ ਆਹ ਗਲਤੀ ਹੋਈ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਸਾਡੇ ਤੋਂ ਵੀ ਹੋ ਸਕਦੀ ਹੈ, ਤੁਹਾਡੇ ਤੋਂ ਵੀ, ਕੋਈ ਵੱਡੀ ਗਲਤੀ ਨਹੀਂ ਕੀਤੀ ਇਹਨਾਂ ਨੇ, ਤੁਸੀਂ ਇਹਨਾਂ ਨੂੰ ਮਾਰੋ ਨਾ। ਜਦ ਕਿ ਉਹ ਵਿਚਾਰਾ ਇੰਜ ਫੀਲ ਕਰ ਰਿਹਾ ਸੀ ਕਿ ਅੱਜ ਮੇਰੇ ਲਈ ਬਹੁਤ ਔਖਾ ਸਮਾਂ ਹੈ। ਫਿਰ ਉਹ ਸਾਡੇ ਮਤਲਬ ਇੰਨਾ ਪਿਆਰ ਕਰਦਾ ਹੈ ਤੇ ਆਪਾਂ ਉਹਨੂੰ ਗਲ ਵੀ ਲਾਇਆ ਕਿ ਵੀਰੇ ਅੱਗੋਂ ਇਹ ਗਲਤੀ ਨਾ ਕਰੀ।
ਮਤਲਬ ਇਹਦੇ
ਇਹ ਬਾਣੇ ਦੀ ਬਹੁਤ ਰਿਸਪੈਕਟ ਹੈ, ਬਹੁਤ ਪਿਆਰ।
ਤੁਹਾਨੂੰ ਰਿਸਪੈਕਟ ਮਿਲ ਰਹੀ, ਬਟ ਕਿਤੇ ਨਾ ਕਿਤੇ ਤੁਹਾਨੂੰ ਕਿਤੇ ਲੋਕਾਂ ਦੀ ਹੇਟ ਵੀ ਮਿਲਦੀ ਹੈ।
ਜੀ।
ਕਿਉਂਕਿ ਮੈਨੂੰ ਲੱਗਦਾ ਹੈ ਕਿ ਜਿਵੇਂ ਮੈਂ ਖਾਸ ਕਰ ਗੱਲ ਕਰਾਂਗੀ ਸਤਬੀਰ ਕੌਰ ਖਾਲਸਾ ਜੀ ਦੇ ਲਈ, ਕਿਉਂਕਿ ਤੁਸੀਂ ਆਏ ਹੋ ਇੱਕ ਬਿਲਕੁਲ ਡਿਫਰੈਂਟ ਹਿੰਦੂ ਧਰਮ ਤੋਂ, ਸ਼ਾਇਦ ਸਨਾਤਨ ਧਰਮ ਹੈ ਨਾ, ਬਿਲਕੁਲ ਕਹਿ ਸਕਦੇ ਹਾਂ ਆਪਾਂ ਉਹਨੂੰ।
ਜੀ।
ਉਹਦੇ ਨਾਲ ਤੁਸੀਂ ਆ ਗਏ ਬਿਲਕੁਲ ਖਾਲਸਾ ਦੇ ਰੂਪ ਦੇ ਅੰਦਰ।
ਵਾਹਿਗੁਰੂ।
ਤੇ ਤੁਹਾਨੂੰ ਲੋਕਾਂ ਦੀ ਹੇਟ ਤਾਂ ਕਿਤੇ ਨਾ ਕਿਤੇ ਮਿਲਦੀ ਹੋਏਗੀ, ਕਿਉਂਕਿ ਹਰ ਟਾਈਮ ਹਰ ਕਿਸੇ ਨੂੰ ਪਿਆਰ ਮਿਲਦਾ ਰਹੇ, ਉਹ ਪੋਸੀਬਲ ਹੀ ਨਹੀਂ।
ਨਹੀਂ ਹੁੰਦਾ।
ਤੁਸੀਂ ਕਿਸੇ ਦਾ ਹੇਟ ਹੁਣ ਤੱਕ ਐਕਸਪੀਰੀਅੰਸ ਕੀਤਾ ਹੈ?
ਜੀ।
हाँ जी वाहिगुरु, मेरी हिंदी को लेके बहुत हुआ है। वो नहीं समझ पा रहे, एक्सेप्ट कर पा रहे इस चीज को, तो कोई बात नहीं, वो उनका आना भी जरूरी है। मेरी जैसी कुकर अहंकारी हो जाएगी।
कि सब सही हो रहा है, सब बढ़िया हो रहा है।
मेरी जैसी कुकर अहंकारी हो जाएगी। और वो कहते हैं ना मित्र, वो असली मित्र है, अवगुण सामने लेके आते हैं ना।
जी।
है ना वाहिगुरु जी, वो अवगुण सामने लेके आते हैं। पिताजी कहते हैं कोई आपकी निंदा या कुछ करे, कोई बात नहीं, वो आपका असली मित्र है, आपको पहले ही बता रहा है कि ये चीज़ ठीक कर लो, उससे बच जाओ और उसके पास और चले जाओ। वो हमारी उल्टा और मदद करते हैं अपने अकाल।
प्रभु को मिलने।
हाँ, सत वचन वाहिगुरु जी। तो देखो ਹਿੰਦੀ
ਇੱਦਾਂ ਵਾਹਿਗੁਰੂ ਜੀ, ਇੱਥੇ ਇੱਕ ਗੱਲ ਜ਼ਰੂਰ ਮੈਂ ਕਹਿਣਾ ਚਾਹੂੰਗਾ, ਜਿਵੇਂ ਲੈਂਗੁਏਜ ਦੀ ਗੱਲ ਕਰ ਰਹੇ, ਹਿੰਦੀ ਦੀ ਗੱਲ ਕਰ ਰਹੇ, ਤੁਸੀਂ ਇਹ ਦੇਖੋ ਵਾਹਿਗੁਰੂ ਜੀ, ਅਗਰ ਆਪਾਂ ਹਜ਼ਾਰਾਂ ਜਾਂ ਲੱਖਾਂ ਦੀ ਗੱਲ ਕਰੀਏ, ਅਗਰ ਸੰਗਤ ਦਾ ਪਿਆਰ ਮਿਲਿਆ, ਤਾਂ ਆਪਾਂ ਉਹਨੂੰ 1% ਵੀ ਨਹੀਂ ਗਿਣਦੇ। ਹਾਂ, ਇਹ ਜ਼ਰੂਰ ਹੈ, ਤੁਹਾਡਾ ਕੁਐਸਚਨ ਬਹੁਤ ਵਧੀਆ ਸੀ। ਆਪਾਂ ਅਗਰ ਇਹ ਦੇਖੀਏ ਕਿ ਹੇਟ ਕਿਤੋਂ ਨਹੀਂ ਮਿਲੀ, ਹੇਟ ਵੀ ਮਿਲੀ ਹੈ। ਕੋਈ ਕਿਸ ਵੇ ਚ ਆ ਕੇ ਸਾਨੂੰ ਗਲਤ ਸਮਝ ਲੈਂਦਾ ਹੈ। ਕਈਆਂ ਨੂੰ ਇਹ ਲੱਗਦਾ ਕਿ ਪਪੂਲਰ ਹੋਣ ਲਈ ਆਏ ਆ। ਹੁਣ ਪਪੂਲਰ ਹੋਣ ਲਈ ਤਾਂ ਆਪਾਂ 2-2.5 ਸਾਲ ਪਹਿਲਾਂ ਵੀ ਆ ਸਕਦੇ ਸੀ। ਬਾਣਾ ਤਾਂ ਆਪਾਂ ਬਹੁਤ ਦੇਰ ਤੋਂ ਪਾ ਰਹੇ ਹਾਂ, ਮਹਾਰਾਜ ਨਾਲ ਤਾਂ ਆਪਾਂ ਬਹੁਤ ਦੇਰ ਤੋਂ ਜੁੜੇ ਹੋਏ ਹਾਂ ਵਾਹਿਗੁਰੂ ਜੀ, ਉਦੋਂ ਨਹੀਂ ਆ ਗਏ ਆਪਾਂ।
ਤੁਸੀਂ ਕਿੰਨੇ ਟਾਈਮ ਤੋਂ ਜੁੜੇ ਹੋਏ ਹੋ?
ਆਪਾਂ ਵੈਸੇ ਵਾਹਿਗੁਰੂ ਜੀ ਸਾਨੂੰ 2.5 ਸਾਲ ਹੋ ਗਏ ਹੈ ਮਹਾਰਾਜ ਨਾਲ ਜੁੜੇ ਹੋਏ, 1.5 ਸਾਲ ਅੰਮ੍ਰਿਤ ਛਕੇ ਨੂੰ ਹੋ ਗਿਆ, ਤੇ ਆਪਾਂ ਕਦੀ ਵੀ ਇੰਸਟਾ ਜਾਂ ਕਿਸੇ ਸੋਸ਼ਲ ਸਾਈਟ ਤੇ ਆ ਕੇ ਨਹੀਂ, ਕੋਸ਼ਿਸ਼ ਹੀ ਨਹੀਂ ਕੀਤੀ। ਇਹ ਹੁਣ ਵੀ ਜਦੋਂ ਆਪਾਂ ਇੰਸਟਾਗ੍ਰਾਮ ਤੇ ਆਏ ਤੇ ਕਈਆਂ ਨੇ ਨਾ, ਇੱਕ ਦੋ ਜਾਣਿਆਂ ਨੇ, ਜਸਟ ਇੱਕ ਦੋ ਜਾਣਿਆਂ ਨੇ ਇਦਾਂ ਦੀ ਗੱਲ ਲਿਖੀ ਕਿ ਤੁਸੀਂ ਸ਼ਾਇਦ ਫੇਮਸ ਹੋਣਾ ਚਾਹ ਰਹੇ ਹੋ।
ਮੇਰਾ ਵੀ ਅਗਲਾ ਸਵਾਲ ਇਹੀ ਸੀਗਾ ਕਿ ਮੈਂ ਤੁਹਾਡੇ ਕਮੈਂਟਸ ਥੱਲੇ ਪੜ੍ਹੇ ਹੋਏ ਸੀਗੇ ਤੇ ਕਈ ਲੋਕਾਂ ਨੇ ਇਹ ਕਿਹਾ ਕਿ ਇਹ ਸਿਰਫ ਫੇਮਸ ਹੋਣ ਲਈ, ਸੋਸ਼ਲ ਮੀਡੀਆ ਤੇ ਹਾਈਪ ਲੈਣ ਲਈ ਤੁਸੀਂ ਦੋਨਾਂ ਨੇ ਇਹ ਸਾਰਾ ਕੁਝ ਇੱਕ ਕਨਸੈਪਟ ਕੀਤਾ ਹੈ। ਮੈਂ ਤੁਹਾਡੇ ਹੇਟ ਕਮੈਂਟ ਤੋਂ ਪੜ੍ਹ ਕੇ ਹੀ, ਇਹੀ ਤੁਹਾਡਾ ਮੇਰਾ ਅਗਲਾ ਸਵਾਲ
ਜੀ। ਵਾਹਿਗੁਰੂ ਜੀ, ਆਪਾਂ ਕਹਿੰਦੇ ਆ ਕਿ ਐਸੀ ਫੇਮਸ ਸਾਰੇ ਲੈਣ ਲਈ ਆਣ, ਐਸਾ ਕੰਮ ਕਰਨ ਲਈ ਹੋਰ ਵੀ ਪ੍ਰੇਰਿਤ ਹੋ ਕੇ ਆਣ ਕਿ ਆਪਾਂ ਕੁਝ ਗਲਤ ਤਾਂ ਨਹੀਂ ਸਿਖਾ ਰਹੇ, ਆਪਾਂ ਆਪਣੇ ਗੁਰੂ ਸਾਹਿਬ ਦੀ ਗੱਲ ਕਰ ਰਹੇ ਹਾਂ, ਆਪਾਂ ਕੋਈ ਕੰਟਰੋਵਰਸੀ ਕੋਈ ਵੀਡੀਓ ਨਹੀਂ ਪਾ ਰਹੇ, ਆਪਾਂ ਸਿਰਫ ਉਹ ਉਪਦੇਸ਼ ਕਹਿ ਰਹੇ ਹਾਂ ਜੋ ਗੁਰੂ ਨਾਨਕ ਦੇਵ ਜੀ, ਜੋ ਗੁਰੂ ਗੋਬਿੰਦ ਸਿੰਘ ਜੀ, ਜੋ ਸਾਡੀ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਸਮਝਾਇਆ।
ਸਤ ਬਚਨ।
ਜਾਂ ਮਹਾਰਾਜ ਕਹਿੰਦੇ ਕਿ ਜਾਪ ਕਰਾਉਣਾ ਬਹੁਤ ਵੱਡਾ ਪੁੰਨ ਹੈ ਤੁਹਾਡੇ ਲਈ, ਤੇ ਆਪਾਂ ਸੰਗਤ ਨੂੰ ਇਹ ਕਹਿੰਦੇ ਹਾਂ ਕਿ ਆਓ ਆਪਾਂ ਜਾਪ ਕਰੀਏ ਵਾਹਿਗੁਰੂ ਨਾਮ ਦਾ। ਜਾਂ ਆਪਾਂ ਇਹ ਕਹਿੰਦੇ ਹਾਂ ਕਿ ਜਿਸ ਰਾਹ ਤੇ ਅੱਜ ਆਪਾਂ ਆਏ ਹਾਂ, ਤੁਸੀਂ ਵੀ ਆ ਕੇ ਦੇਖੋ। ਆਪਾਂ ਹੋਰ ਇਸ ਤੋਂ ਇਲਾਵਾ ਕੋਈ ਪਰਸਨਲ ਆਪਣੀ ਲਾਈਫ ਨੂੰ ਲੈ ਕੇ ਦੇਖੋ, ਕਈ ਸਾਨੂੰ ਉੱਥੇ ਪ੍ਰਮੋਸ਼ਨਲ ਲਈ ਵੀ ਕਹਿੰਦੇ ਆ ਕਿ ਤੁਸੀਂ ਸਾਡੀ ਇਹ ਚੀਜ਼ ਪਾ ਦਿਓ, ਇੰਨੇ ਪੈਸੇ ਲੈ ਲਓ। ਜੇ ਸਾਨੂੰ ਪੈਸਿਆਂ ਨਾਲ ਲਗਾਵ ਹੋਵੇ ਤੇ ਆਪਾਂ ਤਾਂ 1 ਮਿੰਟ ਤੋਂ ਪਹਿਲਾਂ ਉਹਨਾਂ ਦੀ ਐਡ ਕਰਾਂਗੇ, ਪਰ ਅੱਜ ਤੱਕ ਆਪਾਂ 20-25 ਐਡਸ ਨੂੰ ਹਮੇਸ਼ਾ ਠੋਕਰ ਹੀ ਮਾਰੀ ਹੈ। ਕਿਉਂ? ਆਪਾਂ ਉਹਨਾਂ ਨੂੰ ਕਹਿੰਦੇ ਆ ਕਿਉਂਕਿ ਜਿਹੜਾ ਇਹ ਸਾਡਾ ਚੈਨਲ ਹੈ ਨਾ, ਇਹ ਗੁਰੂ ਦੇ ਨਾਮ ਤੇ ਹੈ। ਇੱਥੇ ਆਪਾਂ ਕੋਈ ਵਿਕਾਊ ਕੰਮ ਨਹੀਂ ਕਰ ਰਹੇ। ਇੱਥੇ ਆਪਾਂ ਐਜ਼ ਏ ਸੇਵਾ ਲਈ ਮਹਾਰਾਜ ਨੇ ਡਿਊਟੀ ਲਾਈ ਹੈ, ਜਿੰਨੀ ਦੇਰ ਉਹ ਕਰਾਣੀ ਚਾਹਣਗੇ ਉਹ ਕਰਾਣਗੇ, ਜਦੋਂ ਸਾਨੂੰ ਫਿਰ ਗੁਪਤ ਕਰਨਾ ਚਾਹਣਗੇ ਉਹ ਕਰ ਦੇਣਗੇ।
ਅਕਾਲ ਪੁਰਖ ਕੇ ਹਮ ਕੂਕਰ।
ਕੂਕਰ ਹੈ, ਬਿਲਕੁਲ।
ਆਹੀ ਤੁਹਾਡਾ ਟਾਈਟਲ ਵੀ ਹੈ।
ਜੀ, ਇਹੀ ਨਾਮ ਹੈ।
ਸਤ।